ਮੰਮੀ ਜੀ, ਮੰਮੀ। ਇੱਕ ਤੇ ਮੰਮੀ ਦਾ ਨਹੀਂ ਪਤਾ ਲੱਗਦਾ, ਮਿੰਟ ਚ ਆਉਂਦੀ ਇੱਥੇ ਤੇ ਮਿੰਟ ਚ ਆਉਂਦੀ ਪਤਾ ਨਹੀਂ ਕਿੱਧਰ ਉੱਡ ਕੇ ਤੇ ਚਲ ਜਾਂਦੀ ਆ। ਵੇਖ ਕੇ ਆਵਾਂ, ਇੱਕ ਤੇ ਇਹਨਾਂ ਮਿਸਤਰੀਆਂ ਨੇ ਵੀ ਰਾਹ ਬੰਦ ਕੀਤੇ ਆ। ਮੰਮੀ ਜੀ।
ਵੇ ਕਿੱਦਾਂ ਆਵਾਜ਼ਾਂ ਮਾਰਨ ਡਈ ਆ, ਮੰਮੀ ਮੰਮੀ ਲਾਇਆ ਈ ਓ। ਮੰਮੀ ਵੀ ਏਦਾਂ ਹੀ ਸੂਤ ਰਹਿੰਦੀ, ਹੁਣ ਭਾਂਡਿਆਂ ਦਾ ਢੇਰ ਲਾਇਆ ਹੋਣਾ ਵਾ, ਆਂਦੀ ਹੋਣੀ ਮਾਂਜ ਦੇ। ਹੋਰ ਇਹਨੂੰ ਕਿਹੜਾ ਗਾ, ਮੰਮੀ ਵੀ ਏਦਾਂ ਹੀ ਸੈੱਟ ਰਹਿੰਦੀ ਆ। ਜਦੋਂ ਮੈਂ ਕਹਿੰਦੀ ਸੀ ਮਾੜਾ ਜਿਹਾ ਕਿਤੇ ਕੰਮ, ਮੰਮੀ ਝੱਟ ਮੈਨੂੰ ਦੁਆਲੇ ਹੋ ਜਾਂਦੀ। ਹੁਣ ਉਹਨੂੰ ਦਵੇਂ ਹਾਂ ਜਵਾਬ ਵੀ ਮੈਂ ਨਹੀਂ ਕੰਮ ਕਰਨਾ, ਤੇ ਫੇਰ ਇਹਨੂੰ ਦੱਸੂਗੀ ਵੀ ਤੈਨੂੰ ਮੈਂ ਦਿੰਨੀ ਮੰਜੇ ਤੇ ਬਹਿ ਕੇ ਆ ਰੋਟੀਆਂ ਖਵਾਲਦੀ ਆ ਬਹਿ ਬਹਿ ਕੇ।
ਵੇਖਾਂ, ਤੁਸੀਂ ਇੱਥੇ ਬੈਠੇ ਆ ਤੇ ਮੈਂ ਘਰ ਬਾਂਗਾ ਮਾਰਨ ਡਈ ਆ।
ਰੌਲੀ ਕੀ ਪਾਈ ਆ? ਆ ਜਾ ਇੱਥੇ ਆਣ ਕੇ ਦੱਸ ਦੇ ਜਿਹੜੀ ਗੱਲ। ਮਸਾਂ ਤੇ ਕਿਤੇ ਸੂਰਜ ਨਿਕਲਿਆ ਵਾ ਤੇ ਮੈਂ ਘੜੀ ਕੁ ਆਣ ਕੇ ਤੇ ਧੁੱਪੇ ਬਹਿ ਗਈ। ਮੈਂ ਚੱਲ ਸਰੀਰ ਨੂੰ ਸੇਕ ਸੂਕ ਆ ਜਾਂਦਾ ਵਾ ਜਰੀ ਕੁ।
ਚੱਲ ਉਹ ਤੇ ਚੰਗੀ ਗੱਲ ਵਾ, ਬਹਿ ਲੋ। ਤੇ ਮੈਂ ਤੁਹਾਡੇ ਵੱਲ ਆਈ ਸੀ ਵੀ ਚੱਲ ਦਿਨ ਨਿਕਲਿਆ ਵਾ ਤੇ ਭੈਣ ਜ਼ਿਆਦਾ ਹੀ ਨਹੀਂ ਠੀਕ ਵੀ। ਹੁਣ ਉਹਨੂੰ ਦਾਖਲ ਕਰਾਇਆ, ਪਤਾ ਨਹੀਂ ਕਿੰਨੇ ਦਿਨ ਉੱਥੇ ਹਸਪੀਟਲ ਲੱਗ ਜਾਣੇ ਆ, ਤੇ ਪਤਾ ਨਾ ਲੈ ਆਵਾਂ ਮੈਂ ਉਹਦਾ।
ਤੇ ਕੋਈ ਗੱਲ ਨਹੀਂ ਪੁੱਤ, ਲੈ ਆ, ਪਤਾ ਵੀ ਲਿਆਉਣਾ ਬਣਦਾ ਹੀ ਆ। ਤੂੰ ਨਹੀਂ ਜਾਣਾ ਤੇ ਹੋਰ ਕਿੰਨੇ ਜਾਣਾ ਵਾ?
ਆਹੋ, ਮੈਂ ਹਾਂ ਪਤਾ ਲਿਆਉਣ ਦੀ ਤੇ ਗੱਲ, ਉਹ ਚੱਲ ਅੱਗੇ ਵੀ ਇੱਕ ਦਿਨ ਗਈ ਸੀ, ਹੁਣ 5-7 ਦਿਨ ਉੱਥੇ ਲੱਗ ਜਾਣੇ ਆ।
5-7 ਦਿਨ?
ਆਹੋ, ਮੈਂ ਕਿਹਾ ਜ਼ਿਆਦਾ ਨਹੀਂ ਠੀਕ ਵੀ ਤੇ ਹੁਣ ਰਹਿ ਲੈਨੀ ਆ ਦਿਹਾੜੀ, ਮੈਂ ਨਹੀਂ ਰਹਿਣਾ ਤੇ ਕਿੰਨੇ ਰਹਿਣਾ ਵਾ ਉਹਦੇ ਲਾਗੇ।
ਆ ਇਹ ਤੇ ਗੱਲ ਠੀਕ ਵਾ। ਹੁਣ ਤੁਸੀਂ ਹੋ ਆਪਸ ਮੈਂ, ਤੂੰ ਉਹਦਾ ਦੁੱਖ ਸੁੱਖ ਸੁਣਨਾ ਤੇ ਉਹਨੇ ਤੇਰਾ ਸੁਣਨਾ। ਹੁਣ ਜਦੋਂ ਭਰਜਾਈ ਭਰਾ ਹੈ ਹੀ ਨੀਗੇ, ਉਹਨਾਂ ਨੂੰ ਆਖਣਾ ਵੀ ਕੀ ਤੇ ਉਹਨਾਂ ਜਾਣਾ ਵੀ ਮਗਰ ਕੀ ਆ। ਹੁਣ ਨਹੀਂ ਜਾਣਾ ਉਹਨਾਂ ਨੇ, ਭਾਵੇਂ ਕਿੰਨਾ ਵੀ ਉਹਨਾਂ ਨੂੰ ਪਤਾ ਲੱਗ ਜੇ ਵੀ ਠੀਕ ਨੀਗੇ।
ਮੰਮੀ ਹੁੰਦੀ ਤੇ ਚੱਲ ਉਹ ਧੀ ਦੇ ਸਰ੍ਹਾਣੇ ਬੈਠੀ ਰਹਿੰਦੀ ਜਾ ਕੇ, ਤੇ ਜੇ ਮੈਂ ਵੀ ਨਾ ਜਾਵਾਂ ਤੇ ਉਹਨੂੰ ਵੀ ਕੱਲ ਨੂੰ ਸੱਸ ਮਾਂ ਜਾਂ ਕੋਈ ਦਰਾਣੀ ਜਠਾਣੀ ਗੱਲਾਂ ਕਰੂਗੀ ਵੀ ਤੇਰੀ ਭੈਣ ਵਾ, ਤੇ ਉਹ ਵੀ ਨੀ ਤੇਰੇ ਪਿੱਛੇ ਆਈ ਵੀ ਸਾਨੂੰ ਅਹਿਸਾਨ ਵਾ, ਅਸੀਂ ਸਾਂਭਣ ਡਈਆਂ ਵਾਂ। ਤੇ ਮੈਂ ਇਹ ਗੱਲ ਕਹਿਣ ਡਈ ਆ ਵੀ ਮੈਂ ਚਲ ਜਾਂਦੀ ਆ ਤੇ ਜਸ਼ਨ ਆਊਗਾ, ਉਹਨੂੰ ਟਾਈਮ ਨਾਲ ਰੋਟੀ ਦੇ ਦਿਆ ਕਰੋ ਤੇ ਵਰਦੀ ਉਹਦੀ ਧੋ ਕੇ ਤੇ ਪ੍ਰੈਸ ਕਰ ਦਿਆ ਕਰੋ। ਇਹ ਨਾ ਹੋਵੇ ਚੁੱਕੇ ਵਰਦੀ ਤੇ ਦੌੜ ਜੇ ਮੰਨੂ ਵੱਲ, ਉਹ ਮੁੜ ਕੇ ਮੈਨੂੰ ਮਿਹਣੇ ਮਾਰੇ ਵੀ ਜਦੋਂ ਅੱਡ ਬਾਹਰੀ ਸੀ ਤੇ ਮੈਨੂੰ ਅਹਿਸਾਨ ਸੀ ਤੇਰੇ ਮੁੰਡੇ ਦਾ।
ਵੇਖਾਂ ਕਿੱਡੇ ਆਰਡਰ ਝਾੜਨ ਡਈ ਆ ਵੀ ਮੁੰਡਾ ਮੰਨੂ ਵੱਲ ਨਾ ਜਾਏ, ਵਰਦੀ ਪ੍ਰੈਸ ਨਾ ਕਰੇ। ਉਹ ਗੱਲ, ਚੱਲ ਮਾੜਾ ਮੋਟਾ ਮੰਨੂ ਕਰਦੀ, ਮਾੜਾ ਮੋਟਾ ਵੀ ਕਾਹਦਾ, ਸਾਰਾ ਹੀ ਕਰਦੀ। ਇਹ ਲਾਗੋਂ ਵੀ ਆਪਣੇ ਚੱਲ ਨਿਆਣੇ ਦਾ ਤੇ ਕਰਦੀ ਸੀ ਨਾ, ਤੇ ਹੁਣ ਉਹ ਵੀ ਮੈਨੂੰ ਸਿਆਪਾ ਕਰਨਾ ਪੈਣਾ। ਠੰਡ ਦੇ ਦਿਨ ਵਾ, ਮੇਰੇ ਕੋਲ ਤੇ ਆਪਣਾ ਆਪ ਲੈ ਕੇ ਨਹੀਂ ਫਿਰਿਆ ਜਾਂਦਾ, ਤੇ ਮੈਂ ਉਹ ਗੱਲ ਆਹ ਪੰਗਾ ਹੀ ਪਾ ਲਿਆ ਵਾ ਇਹਨਾਂ ਨੂੰ ਅੱਡ ਕਰਕੇ।
ਮੰਮੀ, ਮੈਂ ਲਾਗੇ ਰੌਲਾ ਪਾਉਣ ਡਈ, ਤੁਸੀਂ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਪੈ ਗਏ ਆ। ਜੇ ਨਹੀਂ ਜਾਣ ਦੇਣਾ ਨਾ ਤੇ ਕੋਈ ਨਹੀਂ, ਤਾਂ ਵੀ ਦੱਸ ਦੋ ਵੀ।
ਪੁੱਤ, ਨਹੀਂ, ਕਿਉਂ ਨਹੀਂ ਜਾਣ ਦੇਣਾ? ਮੈਂ ਕੋਈ ਸੋਚਾਂ 'ਚ ਨਹੀਂ ਪਈ। ਉਹੋ ਗੱਲ, ਔਖੀ ਭਾਰੀ ਵੇਲੇ ਬੰਦਾ ਬੰਦੇ ਦੇ ਲਾਗੇ ਲੱਗਦਾ ਵਾ, ਹੋਰ ਥੋੜਾ ਕੋਈ ਲੱਗਦਾ ਵਾ। ਤੇ ਤੂੰ ਪਿੱਛੇ ਦਾ ਫਿਕਰ ਨਾ ਕਰੀਂ, ਤੂੰ ਜਿੱਦਾਂ ਮਰਜ਼ੀ ਬੇਫਿਕਰੀ ਹੋ ਕੇ ਜਾ। ਤੇ ਇੱਕ ਗੱਲ ਮੈਂ ਤੇਰੇ ਨਾਲ ਹੋਰ ਕਰਨੀ ਆ, ਤੈਨੂੰ ਵੀ ਪਤਾ ਵਾ, ਤੇਰੇ ਨਨਾਣਵਈਏ ਦੀ ਰਿਟਾਇਰਮੈਂਟ ਹੋਈ ਆ ਤੇ ਉਹਨਾਂ ਪਾਰਟੀ ਰੱਖੀ ਆ ਤੇ ਰਾਜ ਦਾ ਫੋਨ ਆਇਆ ਸੀ ਤੇ ਉਹ ਆਖਣ ਡਈ ਸੀ ਵੀ ਮੰਮੀ ਪਾਰਟੀ ਤੇ ਸਾਰੇ ਜਾਣੇ ਆਇਓ, ਤੇ ਉਦਣ ਨੂੰ ਆ ਜਾਈ ਮੇਰੀ ਧੀ।
ਕੋਈ ਨੀ ਮੰਮੀ, ਮੈਂ ਆ ਜਾਊਂਗੀ, ਮੈਂ ਐਡੀ ਵੀ ਨਿਆਣੀ ਨਹੀਂ ਆ। ਸਾਰੇ ਥਾਂ ਰੱਖਣੇ ਪੈਂਦੇ ਆ ਬੰਦੇ ਨੂੰ, ਜੇ ਉੱਥੇ ਦੁੱਖ ਵਾ ਨਾ ਤੇ ਇੱਧਰ ਸੁੱਖ ਵਾ, ਤੇ ਮੈਂ ਭਾਵੇਂ ਭੈਣ ਨਾ ਵੀ ਠੀਕ ਹੋਈ ਨਾ ਤਾਂ ਵੀ ਉਹਦੇ ਦਿਨ ਵਾਰ ਤੇ ਅਸੀਂ ਪਹੁੰਚਾਂਗੇ, ਮੈਂ ਜ਼ਰੂਰ ਆਊਂਗੀ। ਮੈਨੂੰ ਵੀ ਫਿਕਰ ਵਾ ਵੀ ਜਾਣਾ ਵਾ, ਕੁੜੀ ਦਾ ਧਿਆਨ ਵੀ ਸਾਡੇ ਵੱਲ ਹੀ ਹੋਣਾ ਵਾ ਤੇ ਮੇਰੇ ਵੀ ਪੇਕੇ ਆਉਣ ਤੇ ਖਲੋਣ।
ਤੇ ਨਾਲੇ ਪੁੱਤ ਜੇ ਅਸੀਂ ਨਾ ਜਾਵਾਂਗੇ ਤੇ ਜਾਣਾ ਕਿੰਨੇ ਆ? ਤੈਨੂੰ ਪਤਾ ਹੀ ਆ, ਕੱਲ ਨੂੰ ਐਵੇਂ ਬਗਾਨਾ ਪੁੱਤ ਉਹ ਆਖੂਗਾ ਵੀ ਤੇਰੇ ਆਏ ਨਹੀਂ ਪਿਛਲੇ, ਉਹਨੂੰ ਉਧਰ ਦੀ ਜ਼ਿਆਦਾ ਸੀ ਤੇ ਇੱਧਰ ਦਾ ਨਹੀਂ ਗਾ ਫਿਕਰ। ਅਗਲੀ ਤੇ ਅੱਡ ਬਾਰੀ ਆ, ਉਹਦਾ ਜੀ ਕੀਤਾ ਉਹ ਜਾਵੇ, ਜੀ ਕੀਤਾ ਨਾ ਜਾਵੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਕੁੜੀ ਨੂੰ ਗੱਲਾਂ ਥੋੜੀ ਕਰਾਉਣੀਆਂ। ਮੈਨੂੰ ਤੇ ਮੰਮੀ ਦੀ ਸਮਝ ਨਹੀਂ ਆਉਣ ਡਈ ਵੀ ਇਹ ਮੈਨੂੰ ਤੇ ਨਹੀਂ ਕਿਤੇ ਲਾ ਲਾ ਗੱਲਾਂ ਕਰਨ ਡਈ ਵੀ ਮੇਰੇ ਪਿਛਲੇ ਮਿਲਦੇ ਨਹੀਂ ਆ। ਇਹਦੀ ਤੇ ਉਹ ਗੱਲ ਵਾ, ਆਖਾਂ ਧੀ ਨੂੰ ਤੇ ਸੁਣਾਵਾਂ ਨੂੰਹ ਨੂੰ।
ਕਬਲ ਜਾਣਾ ਤੇ ਜਾ, ਫੇਰ ਧੁੰਦ ਪੈਣ ਡੈ ਪੈਣੀ ਆ ਤੇ ਨਾਲੇ ਬੱਸ ਨਾ ਮਿਲੀ ਫੇਰ ਸਾਡਾ ਧਿਆਨ ਵਿੱਚ ਰਹਿਣਾ ਵਾ।
ਚਲੋ ਮੈਂ ਚਲ ਜਾਂਦੀ ਆ ਤੇ ਤੁਸੀਂ ਕੁੜੀ ਦਾ ਫਿਕਰ ਨਾ ਕਰਿਓ, ਉਹਨੂੰ ਅਸੀਂ ਗੱਲਾਂ ਨਹੀਂ ਕਰਾਉਣੀਆਂ ਵੀ ਇਹਦੇ ਪਿਛਲੇ ਆਏ ਨਹੀਂ ਆ, ਚਲ ਜਾਂਗੇ ਅਸੀਂ।
ਵੇਖਿਆ, ਸਿਆਣੇ ਧੀਆਂ ਪੁੱਤਾਂ ਦੀ ਇਹੋ ਤੇ ਗੱਲ ਹੁੰਦੀ ਆ, ਸਾਰੇ ਪਾਸੇ ਰੱਖਦੀ ਆ। ਆਂਦੀ ਮੈਂ ਆ ਜਾਊਂ, ਭਾਵੇਂ ਭੈਣ ਠੀਕ ਹੋਏ ਤੇ ਭਾਵੇਂ ਨਾ ਹੋਵੇ, ਤੇ ਚੱਲ ਕੋਈ ਗੱਲ ਨਹੀਂ, ਆਜੂ ਤੇ ਵਧੀਆ ਲੱਗਾਂਗੇ, ਅਸੀਂ ਇਕੱਲੇ ਜਾਂਦੇ ਥੋੜੇ ਚੰਗੇ ਲੱਗਣਾ ਵਾ।
ਹੋਰ ਆਂਟੀ, ਤੁਹਾਡੀਆਂ ਸਿਹਤਾਂ ਠੀਕ ਠਾਕ ਆ? ਬੱਚਿਆਂ ਦਾ ਫੋਨ ਆਉਂਦਾ ਬਾਹਰੋਂ?
ਹਾਂ ਪਰਮਜੀਤ ਠੀਕ ਠਾਕ ਐ, ਇਸ ਵੇਲੇ ਵਧੀਆ ਵਾ। ਹਾਂਜੀ, ਆਇਆ ਫੋਨ ਸਵੇਰੇ। ਤੇ ਹੋਰ ਪੰਮੋ, ਮੈਂ ਤੇਰੇ ਪੈਸੇ ਥੋੜੇ ਜਿਹੇ ਦੇਣੇ ਤਾਂ ਆਦਾ ਆਏ ਤੁਸੀਂ?
ਅੱਛਾ। ਨਹੀਂ ਨਹੀਂ, ਪੈਸਿਆਂ ਦੀ ਤੇ ਲੋੜ ਹੀ ਨਹੀਂ ਪਈ ਮੁੜ ਕੇ।
ਹੈਂ। ਹੂੰ।
ਤੁਹਾਨੂੰ ਮੈਂ ਕਹਿ ਕੇ ਤੇ ਗਈ ਸੀਗੀ ਕਿ ਜੇ ਮੈਨੂੰ ਵੱਧ ਪੈਸਿਆਂ ਦੀ ਲੋੜ ਹੋਈ ਤੇ ਮੈਂ ਲੈਣ ਆਉਂਗੀ, ਪਰ ਬਾਬੇ ਦੀ ਕਿਰਪਾ ਵਾ, ਸਰ ਗਿਆ ਓਨੇ ਪੈਸਿਆਂ ਦੇ ਨਾਲ ਹੀ। ਮੈਂ ਤੇ ਤੁਹਾਡੇ ਵੱਲ ਆਈ ਹਾਂ, ਆ ਪੈਸੇ ਨਾ ਥੋੜੇ ਜਿਹੇ ਬਣ ਗਏ ਸੀਗੇ ਤੇ ਮੈਂ ਕਿਹਾ ਚਲੋ ਤੁਹਾਡੇ ਕੋਲ ਨਾ ਚੈਨੀ ਲੈ ਜਾ।
ਹੂੰ।
ਆ ਲਓ, ਗਿਣ ਲਓ ਆਂਟੀ ਪੈਸੇ।
ਕੋਈ ਨਹੀਂ ਪੰਮੋ, ਤੇਰੇ ਤੇ ਪੂਰਾ ਯਕੀਨ ਆ, ਤੂੰ ਪੈਸੇ ਘੱਟ ਥੋੜਾ ਦੇਣੇ ਸੀ ਵੀ ਪੈਸੇ ਘੱਟ ਲਿਆਉਣੇ ਸੀ ਤੂੰ ਮੇਰੇ ਵਾਸਤੇ ਵੀ ਮੈਂ ਆਂਟੀ ਨੂੰ ਪੈਸੇ ਦੇਣ ਚੱਲੀ ਆ, ਤੇ ਮੈਂ ਏਦਾਂ ਥੋੜਾ ਕਰੀਦਾ ਵਾ, ਨਾ ਏਦਾਂ ਕੋਈ ਕਰਦਾ ਹੀ ਅਜੇ ਤੱਕ ਮੈਂ ਵੇਖਿਆ ਹੀ ਆ। ਤੇ ਹੋਰ ਸੁਣਾ ਪੰਮੋ, ਤੇਰੇ ਕੋਲ ਏਡੀ ਛੇਤੀ ਬਣ ਕਿੱਦਾਂ ਗਏ ਆ?
ਬਣਨੇ ਕਿੱਦਾਂ ਵਾ, ਬਸ ਇਹੋ ਹੀ ਆ, ਥੋੜਾ ਜਿਹਾ ਹੱਥ ਘੁੱਟ ਕੇ ਵਰਤ ਲਈਦਾ ਵਾ।
ਹੂੰ। ਹੂੰ।
ਤੁਹਾਨੂੰ ਪਤਾ ਹੀ ਆ, ਸਵਾਈ ਸੂਮ ਮੈਂ ਕਰਦੀ ਆ ਤੇ ਨਾਲੇ ਇਹ ਵੀ ਕੰਮ ਤੇ ਜਾਂਦੇ ਆ, ਕੋਹ ਇਹਨਾਂ ਦੇ ਪੇਮੈਂਟ ਦੇ ਵਿੱਚੋਂ ਪੈਸੇ ਬਚਾਏ ਸੀ, ਕੋਹ ਸਵਾਈ ਦੇ ਪੈਸੇ ਕੀਤੇ।
ਹੂੰ। ਹੂੰ। ਹੂੰ।
ਕਿਰਸ ਕਰਕੇ ਸਿਆਣੇ ਆਂਦੇ ਕੀ ਨਹੀਂ ਬਣ ਜਾਂਦਾ। ਉਹਨਾਂ ਦੇ ਇਰਾਦੇ ਸੀਗਾ ਵੀ ਖਾਨੀ ਅਸੀਂ ਭੁੱਖਿਆਂ ਮਰਨਾ ਵਾ, ਪਰ ਨਹੀਂ, ਉਹ ਰੱਬ ਦੇਣ ਵਾਲਾ, ਵਾਹਿਗੁਰੂ ਤੇ ਡੋਰਾ ਹੋਣ ਨਾ ਤੇ ਸਾਰੇ ਕੰਮ ਹੀ ਹੋ ਜਾਂਦੇ ਆ।
ਆਹੋ। ਹੂੰ। ਕੋਈ ਨੀ ਪੰਮੋ, ਨੀਤ ਸਾਫ਼ ਚਾਹੀਦੀ, ਮਹਾਰਾਜ ਬੜਾ ਕੁਝ ਦੇ ਦਿੰਦਾ ਵਾ। ਤੇ ਪਰ ਗੱਲ ਏਦਾਂ ਸੀ, ਮੈਂ ਤੇ ਨਾ ਵਿਆਹ ਪਰਸੋਂ ਜਾਣਾ ਸੀ ਤੇ ਮੈਨੂੰ 2-4 ਦਿਨ ਚੈਨੀ ਰਹਿਣ ਦੇਣੀ, ਮੈਂ ਵਿਆਹ ਵੇਖ ਆਉਂਦੀ, ਤੇ ਜੇ ਨਹੀਂ ਤੇ ਵੇਖ ਲੈ, ਜੇ ਖਾਣੀ ਤੇ ਫੇਰ ਤੂੰ ਲੈ ਜਾ।
ਉਦਾਂ ਤੇ ਭਾਵੇਂ ਆਂਟੀ ਮੈਂ ਚੈਨੀ ਰਹਿਣ ਹੀ ਦਿੰਦੀ, ਤੁਹਾਨੂੰ ਪਤਾ ਹੀ ਆ ਪੈਸੇ ਵੀ ਮਸਾਂ ਬਣੇ ਆ ਤੇ ਨਾਲੇ ਗੇੜਾ ਵੀ ਮਸਾਂ ਹੀ ਵੱਜਾ ਵਾ।
ਹੂੰ।
ਨਿੱਕੇ ਨਿੱਕੇ ਦਿਨ ਆ ਸਿਆਲੀ, ਘਰ ਦਾ ਹੀ ਕੰਮ ਕਰਦਿਆਂ ਨਾ ਟਾਈਮ ਨਿਕਲ ਜਾਂਦਾ ਵਾ ਤੇ ਕਿੰਨਾ ਪੈਂਡਾ ਮੈਨੂੰ ਤੁਰ ਕੇ ਆਉਣਾ ਪੈਂਦਾ ਵਾ। ਤੇ ਉਹ ਵੀ ਆਂਦੇ ਸੀ ਵੀ ਹੁਣ ਪੈਸੇ ਬਣੇ ਆ ਤੇ ਲੈ ਹੀ ਆ ਚੈਨੀ, ਫੇਰ ਰਹਿੰਦੀ ਰਹਿੰਦੀ ਮੇਰਾ ਟਾਈਮ ਨਹੀਂ ਲੱਗਣਾ ਆਉਂਦਾ।
ਹੂੰ। ਤੇ ਪਰ ਪੰਮੋ ਗੱਲ ਏਦਾਂ ਵਾ ਵੀ ਮੈਂ ਇੱਕ ਨਿੱਕੀ ਜਿਹੀ ਗੱਲ ਸੁਣੀ ਸੀ।
ਕਿਹੜੀ?
ਮੇਰੀ ਨਾ ਉੱਥੇ ਭਤੀ ਵਿਆਹੀ ਸੀ ਤੇ ਆਂਦੇ ਸੀ ਤੇਰੀ ਵੱਡੀ ਨਨਾਣ ਨੀ ਗੀ ਠੀਕ, ਤੇ ਤੂੰ ਜਾ ਹੀ ਆਉਣਾ ਸੀ, ਪਤਾ ਪੁਤਾ ਹੀ ਲੈ ਆਉਣਾ ਸੀ।
ਵੱਡੀ ਨਨਾਣ ਨਹੀਂ ਠੀਕ?
ਹਾਂ।
ਮੈਨੂੰ ਤੇ ਨਹੀਂ ਪਤਾ ਇਹ ਗੱਲ ਦਾ। ਤੇ ਨਾਲੇ ਅਸੀਂ ਉੱਥੇ ਕੀ ਕਰਨਾ ਜਾ ਕੇ, ਜਦੋਂ ਮਰਨ ਜੰਮਣ ਹੀ ਮੁਕਾ ਗਈਆਂ, ਸਾਰੇ ਰਿਸ਼ਤੇ ਸਾਡੇ ਨਾਲ ਤੋੜ ਗਈਆਂ, ਪੈਲੀ ਇੱਥੋਂ ਵੇਚ ਗਈਆਂ। ਉਹਨਾਂ ਨੇ ਤੇ ਉਦਣ ਇੱਕੋ ਹੀ ਗੱਲ ਆਖੀ ਸੀਗੀ ਵੀ ਤੁਸੀਂ ਸਾਡੇ ਲਈ ਮਰ ਗਏ ਤੇ ਅਸੀਂ ਤੁਹਾਡੇ ਲਈ ਮਰ ਗਏ, ਤੇ ਉੱਥੇ ਹੁਣ ਸਾਡਾ ਰੱਖਿਆ ਕੀ ਆ? ਅਸੀਂ ਕਿਹੜੇ ਨੱਕ ਨਾਲ ਜਾਈਏ ਉੱਥੇ? ਅਸੀਂ ਨਹੀਂ ਜਾਣਾ ਉੱਥੇ, ਸਾਡਾ ਤੇ ਵੱਢਿਆ ਰੂਹ ਨਹੀਂ ਕਰਦਾ ਜਾਣ ਨੂੰ।
ਹਾਏ, ਇੰਨਾ ਕੁ ਕਰ ਗਈ ਉਹ?
ਪਤਾ ਤੇ ਤੁਹਾਨੂੰ ਵੀ ਆ ਸਾਰਾ, ਪਰ ਕੀ ਕਰੀਏ ਹੁਣ, ਜਿਹੜੀ ਮਾੜੀ ਮੋਟੀ ਸਾਨੂੰ ਆਸ ਸੀਗੀ ਉਹ ਵੀ ਮੁਕਾ ਕੇ ਅਗਲੀਆਂ ਗਾਂਹ ਗਈਆਂ ਵਾ, ਪੈਲੀ ਬੰਨਾ ਦੇ ਗਈਆਂ ਵਾ, ਵੇਚ ਗਈਆਂ ਵਾ ਸਾਰਾ, ਲਾਂਭ ਹੀ ਕਿਸੇ ਨੇ ਖਰੀਦੀ ਆ। ਇੰਨਾ ਸ਼ੁਕਰ ਆ ਵੀ ਜਿਹੜੀ ਸਾਡੇ ਟੱਬਰ ਨੂੰ ਨਹੀਂ ਦੇ ਕੇ ਗਈਆਂ, ਜੇ ਕਿਤੇ ਸਾਡੇ ਸ਼ਰੀਕਾਂ ਨੂੰ ਇਹ ਪੈਲੀ ਦੇ ਜਾਂਦੀਆਂ
ਤੇ ਰੋਜ਼ ਤੁਹਾਡੇ ਨਾਲ ਕਪੱਤ ਹੋਇਆ ਕਰਨਾ ਸੀ।
ਬਹੁਤ।
ਤੁਹਾਡੇ ਵੀ ਮਨ ਤੇ ਬੀਤਣੀਆਂ ਸੀ ਵੀ ਸਾਡੇ ਵੀ ਚਾਚੇ ਤਾਇਆਂ ਨੂੰ ਦੇ ਗਈਆਂ ਜਾਂ ਸਾਡੇ ਵੀ ਕਿਸੇ ਨੂੰ ਦੇਰਾਂ ਜੇਠਾਂ ਨੂੰ ਦੇ ਗਈਆਂ ਵਾ।
ਜੋ ਵੀ ਆ, ਉਹ ਤੇ ਅੱਗੇ ਮੁੰਡਾ ਬੜਾ ਲੱਥ ਵਾ, ਕਪੱਤ ਨੂੰ ਮਾਰਦਾ ਉਹਨਾਂ ਦਾ ਵਾਜਾਂ। ਇੰਨਾ ਸ਼ੁਕਰ ਆ ਵੀ ਜਿਹੜੀ ਘਰ 'ਚ ਨਹੀਂ ਦੇ ਕੇ ਗਈਆਂ, ਸਾਡੇ ਗਲੋਂ ਬਲਾ ਲੱਥ ਗਈ ਆ। ਇਹ ਆ ਵੀ ਜੇ ਤੁਸੀਂ ਆਂਦੇ ਹੀ ਆ ਵੀ ਨਨਾਣ ਦੇ, ਉਹਦੇ ਨਹੀਂ ਅਸੀਂ ਜਾਣਾ, ਉਹ ਤੇ ਸਾਡੇ ਲਈ ਮਰ ਗਈ ਬਸ।
ਪੰਮੋ, ਪਰ ਏਦਾਂ ਨਹੀਂ ਕਹੀਦਾ ਹੁੰਦਾ ਧੀਏ, ਫੇਰ ਵੀ ਤੇਰੀਆਂ ਵੱਡੀ ਨਨਾਣ ਵਾ। ਸਿਆਣਿਆਂ ਨੇ ਆਖਿਆ ਵਾ ਵੀ ਜਿਹੜੀਆਂ ਵੱਡੀਆਂ ਨਨਾਣਾਂ ਵਾ ਨਾ, ਉਹ ਮਾਵਾਂ ਬਰਾਬਰ ਹੁੰਦੀਆਂ, ਤੇ ਪਰ ਤੇਰਾ ਫਰਜ਼ ਵਾ ਇੱਕ ਵਾਰੀ ਗੁਰਨਾਮ ਨੂੰ ਕਹਿਣ ਦਾ। ਜੀ ਕਰੂ ਤੇ ਉਹ ਚੱਲ ਜੂਗਾ, ਜੀ ਕਰੂ ਤੇ ਉਹ ਨਾ ਜਾਊ। ਜੇ ਕਹੂ ਵੀ ਆਪਾਂ ਦੋਵੇਂ ਜੀ ਚੱਲ ਜੀਏ, ਪੁੱਤ ਸੱਤ ਕਰਕੇ ਚੱਲ ਜੀ, ਏਦਾਂ ਨਹੀਂ ਕਰੀਦਾ ਹੁੰਦਾ। ਤੇ ਗਾੜੀ ਤੁਹਾਡੀ ਮਰਜ਼ੀ ਆ। ਤੇ ਮੈਂ ਹੁਣ ਤੈਨੂੰ ਲਿਆ ਦਾਂ ਫੇਰ ਚੈਨੀ?
ਗੱਲ ਤੇ ਤੁਹਾਡੀ ਠੀਕ ਆ ਵੀ ਜਾਵਾਂ ਮੈਂ, ਪਰ ਇੱਕ ਗੱਲ ਹੈਗੀ ਨਾ, ਉਹਨਾਂ ਜਾਣ ਵਾਲੇ ਕੰਮ ਨਹੀਂ ਕੀਤੇ। ਤੇ ਦੂਜੀ ਗੱਲ ਰਹੀ ਵੀ ਜੇ ਤੁਸੀਂ ਕਹੋ ਨਾ ਮੇਰੇ ਘਰ ਵਾਲੇ ਦੀ ਗੱਲ, ਉਹਨੇ ਨਹੀਂ ਜਾਣ ਦੇਣਾ। ਤੇ ਇੱਕ ਉਹਨਾਂ ਨੇ ਕਿਹੜਾ ਸਾਨੂੰ ਫੋਨ ਲਾ ਕੇ ਦੱਸਿਆ ਵਾ ਵੀ ਬਿਮਾਰ ਵਾ ਤੇ ਆਣ ਕੇ ਪਤਾ ਲੈ ਜਾਓ। ਫਿਰ ਵੀ ਉਹਨਾਂ ਦਾ ਮਾੜਾ ਮੋਟਾ ਤੇ ਫਰਜ਼ ਬਣਦਾ ਸੀ ਨਾ। ਆ ਤੇ ਤੁਹਾਡੇ ਮੂੰਹੋਂ ਹੀ ਸੁਣਿਆ ਵਾ।
ਪਰ ਗੱਲ ਏਦਾਂ ਵਾ ਪਰਮਜੀਤ, ਕੋਈ ਗੱਲ ਨਹੀਂ ਆ, ਸਿਆਣੇ ਨੇ ਆਖਿਆ ਵੀ ਆਪ ਨੇ ਜਾਣਾ ਚਾਹੀਦਾ ਵਾ, ਤੇ ਕੋਈ ਗੱਲ ਨਹੀਂ ਆ, ਤੂੰ ਚੱਲ ਜੀ, ਤੇਰਾ ਉੱਤੇ ਸਾਬਾ ਹੋ ਜੂ ਧੀਏ।
ਤੇ ਜੇ ਮੈਂ ਉੱਥੇ ਚੱਲ ਗਏ ਅਸੀਂ ਤੇ ਹੋ ਜੇ ਉਹਨਾਂ ਨੇ ਸਾਡੀ ਗਿਆਂ ਦੀ ਬੇਇੱਜ਼ਤੀ ਕਰਤੀ ਤੇ ਫਿਰ ਸਾਡੇ ਲੜ 'ਚ ਕੀ ਰਹੂਗਾ?
ਤੇ ਕੋਈ ਗੱਲ ਨਹੀਂ, ਤੂੰ ਧੀਏ ਚੁੱਪ ਕਰਕੇ ਝੋਲੀ 'ਚ ਪਵਾ ਕੇ ਤੇ ਆਪਣੇ ਘਰ ਨੂੰ ਆ ਜੀ, ਕੋਈ ਗੱਲ ਨਹੀਂ, ਨੇ ਜਾਣਾ ਚਾਹੀਦਾ ਵਾ।
ਤੁਸੀਂ ਤੇ ਆਖੀ ਜਾਂਦੇ ਹੀ ਹੋ, ਪਰ ਮੈਨੂੰ ਨਹੀਂ ਉਮੀਦ ਹੈਗੀ ਵੀ ਮੇਰਾ ਘਰ ਵਾਲਾ ਮੰਨੂਗਾ, ਉਹ ਮੇਰੇ ਨਾਲ ਤੁਰੂਗਾ। ਉਹ ਤੇ ਮੈਨੂੰ ਇਸ ਘਰ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਲੈਣ ਦਿੰਦਾ, ਤੇ ਤੁਸੀਂ ਆਂਦੇ ਹੀ ਹੋ ਵੀ ਉਹਨੂੰ ਜਾ ਕੇ ਤੇ ਉਹਦੇ ਕੋਲ ਹੋ ਕੇ ਆਓ। ਇਹ ਗੱਲ ਨਹੀਂ ਬਣਨੀ। ਮੇਰਾ ਤੇ ਆਪ ਨਹੀਂ ਵੱਢਿਆ ਰੂਹ ਕਰਦਾ ਉੱਧਰ ਨੂੰ ਜਾਣ ਦਾ, ਜਿੱਦਾਂ ਦੇ ਕੰਮ ਉਹਨਾਂ ਨੇ ਸਾਡੇ ਨਾਲ ਕੀਤੇ ਆ।
ਤੇ ਲੈ ਪਰਮਜੀਤ, ਓਦਾਂ ਤੇ ਮੈਂ ਵਿਆਹ ਵੇਖਣਾ ਸੀ, ਤੇ ਲੈ ਲਾ ਹੁਣ ਤੂੰ, ਕੋਈ ਗੱਲ ਨਹੀਂ, ਤੇ ਜਾ ਕੇ ਤੇ ਆਪਣਾ ਟਾਈਮ ਸਾਰ ਤੇ ਨਾਲੇ ਆਪਣੇ ਨਿਆਣਿਆਂ ਨੂੰ ਰੋਟੀ ਪਾਣੀ ਦੇ, ਤੇ ਇੰਨੀ ਟੈਨਸ਼ਨ ਨਾ ਲਿਆ ਕਰ।
ਟੈਨਸ਼ਨ ਕਾਹਦੀ ਲੈਣੀ ਆ, ਤੁਹਾਨੂੰ ਪਤਾ ਹੀ ਆ ਹੁਣ ਕੋਲ ਤੇ ਕੱਖ ਰਿਹਾ ਨਹੀਂ ਆ। ਇਹੋ ਹੀ ਮਾੜੀ ਮੋਟੀ ਚੈਨੀ ਆ, ਚੱਲ ਕਿਤੇ ਬੱਚੇ ਪੜ੍ਹਦੇ ਆ ਸਕੂਲੇ, ਕਿਤੇ ਹਰਜ ਗਰਜ ਕਰ ਲਈਦੀ ਤੇਰੇ ਵਰਗੇ ਭੈਣ ਭਰਾਵਾਂ ਕੋਲ।
ਕੋਈ ਨਹੀਂ, ਮਹਾਰਾਜ ਨੇ ਬਥੇਰਾ ਕੁਛ ਦੇਣਾ, ਕੋਈ ਗੱਲ ਨਹੀਂ। ਤੇ ਪਰ ਤੂੰ ਨਾ ਵੇਖ ਲਾ ਆਪਣੀ, ਸਿਆਣੀ ਤੇ ਹੈਗੀ ਅੱਗੇ ਹੀ ਬੜੀ ਤੂੰ ਓਦਾਂ।
ਚੰਗਾ ਫਿਰ ਮੰਮੀ, ਜਾਵਾਂ ਮੈਂ ਟਾਈਮ ਨਾਲ, ਨਿਆਣੇ ਵੀ ਬਾਹਰੋਂ ਫੋਨ ਕਰੀ ਜਾਣ ਡੇ ਵੀ ਮਾਸੀ ਛੇਤੀ ਜਾ ਵੀ। ਹੋਰ ਤਰ੍ਹਾਂ ਹੋਣ ਡਿਆ, ਨਿਆਣੇ ਕਿਤੇ ਤਰਲੇ ਲੈਂਦੇ ਵੇਖੇ ਨਹੀਂ ਜਾਣ ਡਏ।
ਨਹੀਂ, ਜਾ ਜਾ, ਕੀ ਪਤਾ ਕਿੰਨੀ ਕੁ ਤੰਗ ਵਾ ਤੇ ਤੂੰ ਨੀ ਗਾ ਜਾਣਾ, ਛੇਤੀ ਚੱਲ ਜਾ। ਤੂੰ ਘੜੀ ਮੁੜੀ ਨਾ ਨਾ ਖਲੋ, ਤੂੰ ਕਾਹਲੀ ਫਿਕਰ ਕਰੀ ਜਾਨੀ, ਮੰਮੀ ਮੈਂ ਚੱਲੀ ਚੱਲੀ, ਮੈਂ ਜਦੋਂ ਘਰ ਹੈਗੀ ਫੇਰ ਤੈਨੂੰ ਕਾਹਦਾ ਫਿਕਰ ਵਾ?
ਚੱਲ ਠੀਕ ਵਾ ਫਿਰ, ਤੇ ਟਾਈਮ ਨਾਲ ਬਿਸਤਰੇ 'ਚ ਵੜ ਜਾਇਆ ਕਰਿਓ ਕੰਮ ਕੁੰਮ ਕਰਕੇ, ਨਾ ਫਿਰ ਤੁਸੀਂ ਬਿਮਾਰ ਹੋ ਜਾਓ।
ਨਹੀਂ ਹੁੰਦੀ ਮੈਂ ਬਿਮਾਰ, ਮੇਰਾ ਤੈਨੂੰ ਕਾਹਦਾ ਫਿਕਰ ਵਾ? ਵੇਖਾਂ, ਮੈਂ ਤਾਂ ਨਹੀਂ ਚੰਗਾ ਹੋਇਆ ਚੱਲ ਗਈ, ਵਧੀਆ ਹੋਇਆ ਵਾ। ਹੁਣ ਕੁੜੀ ਦੇ ਪਾਰਟੀ ਆ, ਮੈਂ ਵਧੀਆ ਜਿਹਾ ਆਪਣੀ ਮਰਜ਼ੀ ਦਾ ਭਾਵੇਂ ਦੋਵਾਂ ਤੋਲਿਆਂ ਦਾ ਕੜਾ ਬਣਾਵਾਂ, ਜਿੰਨੇ ਵਾਲਾ ਮਰਜ਼ੀ ਬਣਾਵਾਂ, ਇਹ ਆਪੇ ਜੋ ਮਰਜ਼ੀ ਬਣਾਉਣ, ਮੈਨੂੰ ਕਿਸੇ ਨੇ ਪੁੱਛਣਾ ਤਾਂ ਨਹੀਂ ਨਾ। ਤੇ ਮੈਂ ਉੱਥੇ ਟੌਰ ਬਣਾ ਕੇ ਆਉਂਗੀ, ਵੇਖੀ ਹਾਂ ਇਹਨਾਂ ਤੋਂ ਵੀ ਜ਼ਿਆਦਾ।
ਲੈ ਹਾਂ, ਚਲ ਗਈ ਆ ਸਗਾਤ ਇਹ ਤੇ। ਕਹਿਣ ਡਈ ਕਿੰਨੇ ਦਿਨਾਂ ਦੀ ਮੇਰੀ ਭੈਣ ਬਿਮਾਰ ਵਾ, ਭੈਣ ਦਾ ਪਤਾ ਲੈਣ ਜਾਣਾ ਵਾ। ਹੁਣ ਬੈਠੀ ਰਹਿ ਜਾ ਕੇ ਭੈਣ ਦੇ ਸਰਾਣੇ। ਉਹ ਨਿਕਲਣ ਡੇ ਈ ਆ ਹੁਣ, ਜਿਹੜਾ ਤੁਸੀਂ ਭਰਾ ਦਾ ਗਲ ਘੁੱਟਿਆ ਈ ਓ, ਹੁਣ ਉਹਦੇ ਤੇ ਡੇ ਨਿਕਲਣ, ਤੇਰੇ ਪਤਾ ਨਹੀਂ ਕਦੋਂ ਨਿਕਲਣੇ ਆ। ਇੱਕ ਬੰਨੇ ਤੂੰ ਭਰਾ ਦਾ ਤੂੰ ਵੀ ਗਲ ਘੁੱਟਿਆ, ਇੱਕ ਬੰਨੇ ਤੂੰ ਸਾਡਾ ਘੁੱਟਿਆ। ਤੇਰੇ ਵੀ ਮੰਜੇ ਤੇ ਪਵੇਂ ਨਾ ਤੇ ਫੇਰ ਪਤਾ ਲੱਗਣਾ ਵੀ ਕਿੱਦਾਂ ਕਿਸੇ ਦਾ ਗਲ ਘੁੱਟੀ ਦਾ ਗਰੀਬ ਦਾ। ਉਹਦੇ ਤੇ ਡੇ ਨਿਕਲਣ, ਮੈਂ ਤਾਂ ਕਹਿੰਦੀ ਇਹਦੇ ਵੀ ਕਿਤੇ ਡਬਲ ਹੋ ਹੋ ਕੇ ਨਿਕਲਣ, ਇਹਨੂੰ ਵੀ ਕਿਤੇ ਕੀੜੇ ਪੈਣ, ਕਿਤੇ ਕੋਈ ਮੰਜੇ ਤੇ ਸਾਂਭੇ ਨਾ, ਇਹਨੂੰ ਪਤਾ ਲੱਗੇ ਵੀ ਕਿੱਦਾਂ ਜ਼ਮੀਨ ਲਿਆਈ ਦੀ ਤੇ ਕਿੱਦਾਂ ਨਿਕਲਦੇ ਪੈਸੇ। ਜਿਹੜਾ ਦੂਜੇ ਦਾ ਗਲ ਘੁੱਟਦੀ ਆ ਨਾ, ਇੱਕ ਬੰਨੇ ਘਰ ਇਹਨੇ ਘੁੱਟਿਆ, ਇੱਕ ਬੰਨੇ ਪੇਕੇ ਘੁੱਟ ਆਈ। ਇਹਨੂੰ ਤਾਂ ਕਿਤੇ ਸ਼ਰਮ ਹਯਾ ਹੀ ਹੈ ਨਹੀਂ ਮਾਸਾ ਜਿੰਨੀ ਕਿਤੇ, ਵੀ ਕਿਤੇ ਰਤਾ ਜਿੰਨਾ ਵੀ ਕਿਸੇ ਤੇ ਤਰਸ ਨਹੀਂ ਹੈਗਾ। ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਉਹ ਕਿਤੇ, ਐਡੀ ਢੀਠ ਮੈਂ ਕਿਤੇ ਵੇਖੀ ਨਹੀਂ ਕਿਤੇ ਦੁਨੀਆ ਦੇ ਉੱਤੇ ਵੀ ਐਡੀ ਢੀਠ ਕਿਤੇ ਜਨਾਨੀ ਕਿਤੇ, ਕਿਤੇ ਬਾਬਾ ਕੰਨਾਂ ਨੂੰ ਹੱਥ ਲਵਾ ਦਿੰਦੀ ਕਿਤੇ। ਨਾ ਹੋ ਜੀ ਸਾਡੀ ਮੰਮੀ ਆ ਨਾਲ ਜਿਹੜੀ ਨਾਲ ਰਲੀ ਆ। ਹੁਣ ਇਹਨਾਂ ਨੂੰ ਇੰਨਾ ਨਹੀਂ ਅੱਖੀਂ ਵੇਖ ਕੇ ਵੀ ਨਹੀਂ ਵਿਸ਼ਵਾਸ ਆਉਣ ਡਿਆ ਵੀ ਕੀ ਹਾਲ ਹੁੰਦਾ ਵਾ ਮਾੜੇ ਨਤੀਜੇ ਦਾ।
ਕੀ ਸਿਆਪੇ ਨੂੰ ਫੜਿਆ ਵਾ, ਉਹ ਗੱਲ ਆਹ ਉਮਰ ਹੁੰਦੀ ਬਹਿ ਕੇ ਖਾਣ ਦੀ, ਤੇ ਹੁਣ ਉਹ ਗੱਲ ਭਾਂਡੇ ਮਾਂਜਣੇ ਪੈਣ ਡਏ ਆ। ਬੰਦਾ ਵਾ ਵੀ ਕਦੇ ਪੱਕੀ ਪਕਾਈ ਤੇ ਬਹਿ ਜਾਂਦਾ ਵਾ ਠੰਡ ਦੇ ਵਿੱਚ। ਹੁਣ ਇਹੋ ਜਿਹੇ ਕੰਮ ਹੁੰਦੇ ਆ ਮੇਰੇ ਕੋਲ ਜਿਹੜੇ ਮੈਨੂੰ ਹੁਣ ਪੰਗੇ ਪਾਉਣ ਡਈਆਂ ਵਾ ਇਹ।
ਉਹ ਹਾਂ ਭਾਂਡੇ ਫੇਰ ਮਾਂਜ ਲਈ, ਮੈਂ ਬਾਹਰੋਂ ਠਰਿਆ ਆਇਆ, ਮੈਨੂੰ ਚਾਹ ਦਾ ਘੁੱਟ ਬਣਾ ਦੇ।
ਤੂੰ ਠਰਿਆ ਆ ਤੇ ਮੈਂ ਨਹੀਂ ਠਰਨ ਡਈ, ਜਿਹੜੀ ਆਹ ਸਿਆਪੇ ਨੂੰ ਫੜੀ ਆ, ਭਾਂਡੇ ਮਾਂਜਣੇ ਪੈਣ ਡਏ ਮੈਨੂੰ।
ਸਿਆਪੇ ਨਹੀਂ ਫੜੀ, ਇਹ ਤੇਰੇ ਕਰਮਾਂ ਇਹ ਕਰਨਾ ਹੀ ਪੈਣਾ ਵਾ। ਕੁਛ ਸੋਚ ਥੋੜਾ ਜਿਹਾ, ਜੇ ਉਹ ਕਿਸੇ ਨਾਲ ਲਾ ਕੇ ਖਾਧੀਆਂ ਹੋਣ ਨਾ ਤੇ ਫੇਰ ਨਾ ਠਰਨਾ ਪਵੇ।
ਤੇ ਮੈਂ ਲਾ ਕੇ ਨਹੀਂ ਖਾਂਦੀ, ਤੁਸੀਂ ਲਾ ਕੇ ਖਾਂਦੇ ਹੀ ਹੋ ਤੇ ਮੈਂ ਔਰਤਾਂ ਹੀ ਆ ਵੀ ਮੈਂ ਲੜਦੀ ਆ ਸਾਰਿਆਂ ਦੇ ਨਾਲ। ਉਹ ਗੱਲ ਨਾਲੇ ਮੈਂ ਸਿਆਪੇ ਕਰਨ ਡਈ ਆ, ਭਾਂਡੇ ਡਈ ਮਾਂਜਣ ਤੇ ਉਹ ਨਾਲੇ ਮੈਨੂੰ ਆਂਦੇ ਵੀ ਤੂੰ ਕੁਛ ਕਰਦੀ ਨੀ ਗੀ।
ਉਹਨੂੰ ਜਿਹਨੂੰ ਬੇਦੋਸ਼ੀ ਨੂੰ ਅੱਡ ਕਰਕੇ ਬਹਾ ਲਿਆ, ਜੇ ਉਹਨਾਂ ਨਾਲ ਲਾ ਕੇ ਖਾਂਦੀ ਤੇ ਅੱਜ ਤੈਨੂੰ ਆਹ ਭਾਂਡੇ ਦੇ ਨਾਲ ਡੋਰ ਨਾ ਮਾਂਜਣੀ ਪੈਂਦੀ। ਚੰਗੀ ਆ ਹੁਣ।
ਚੰਗੀ ਉਹ ਬੇਦੋਸੀ ਸੀ, ਐਡੀ ਉਹ ਜ਼ਬਾਨ ਕੱਢਦੀ ਸੀ, ਖਾਂਦੀ ਪੀਂਦੀ, ਤੇ ਅਜੇ ਉਹ ਬੇਦੋਸੀ ਸੀ। ਕੋਈ ਲਿਆਉਣ ਦਾ ਉਹਨੂੰ ਨਹੀਂ ਫਿਕਰ, ਦੇਣ ਦਾ ਉਹਨੂੰ ਨਹੀਂ ਫਿਕਰ। ਕਿਤੇ ਜਾਣ ਆਉਣ ਨੂੰ ਆਂਦੀ ਵੀ ਮੈਨੂੰ ਭਾਵੇਂ ਉਹ ਰੋਜ਼ ਤੋਰ ਛੱਡੋ, ਤੇ ਅਜੇ ਉਹ ਬੇਦੋਸੀ ਆ।
ਚੱਲ ਫੇਰ ਮਾਂਜੀ ਜਾ, ਮਾਂਜੀ ਜਾ ਦਵਾ ਦਵ।
ਤੇ ਪੀ ਲੋ।
ਮੈਨੂੰ ਚਾਹ ਵੀ ਘੁੱਟ ਬਣਾ ਕੇ ਦੇ ਦੇ।
ਤੇ ਜੇ ਮੈਂ ਉਹਨੂੰ ਆਂਦੇ ਮਾਂਜੀ ਜਾ, ਮਾਂਜੀ ਜਾ, ਤੇ ਤੁਸੀਂ ਚਾਹ ਬਣਾ ਕੇ ਪੀ ਲਓ ਹਾਂ, ਤੁਹਾਡੇ ਵੀ ਹੱਥ ਨਾਲ ਹੀ ਆ।
ਜੇ ਬੰਦੇ ਚਾਹ ਬਣਾਉਣ ਜੋਗੇ ਹੋਣ ਤੇ ਫੇਰ ਘਾਟਾ ਕਾਹਦਾ? ਬੰਦਿਆਂ ਕੋਲ ਮਸਾਂ ਬਾਹਰ ਦਾ ਹੀ ਹੁੰਦਾ ਵਾ।
ਬਾਹਰ ਦਾ ਹੁੰਦਾ ਤੇ ਮੈਂ ਆਹ ਨਾ ਕਰਾਂ? ਮੈਨੂੰ ਵੀ ਕਈ ਸਿਆਪੇ ਪਏ ਆ, ਮੈਨੂੰ ਇੱਕ ਨੀ ਗਾ। ਉਹ ਜੇ ਚਲੀ ਗਈ ਆ ਤੇ ਹੁਣ ਮੈਨੂੰ ਹੀ ਕਰਨਾ ਪੈਣਾ ਵਾ, ਹੋਰ ਤੇ ਨਹੀਂ ਕਿਸੇ ਨੇ ਕਰਨਾ ਵੀ ਚਾਹੇ ਮੰਨੂ ਨੇ ਆ ਕੇ ਕਰ ਦੇਣਾ ਵਾ ਹੁਣ।
ਤੇ ਮੰਨੂ ਨੂੰ ਅਹਿਸਾਨ ਵੀ ਕਾਹਦਾ ਕਰਨ ਡਈ ਆ, ਉਹਨੂੰ ਦਿੱਤਾ ਵੀ ਕੀ ਆ?
ਹੋਰ ਉਹਨੂੰ ਕੀ ਦੇਣਾ ਵਾ? ਤੁਸੀਂ ਉਹਦੇ ਵੱਲ ਦੀ ਗੱਲ ਕਰਦੇ ਜਦੋਂ ਹੀ ਕਰਦੇ ਆ, ਹੋਰ ਮੰਨੂ ਨੂੰ ਜਾਣ ਦੇ ਦਈਏ?
ਇਦਾਂ ਕਰਦਾ ਵਾਂ, ਲੀੜੇ ਬਦਲ ਹੀ ਲੈਣਾ ਵਾਂ। ਸਾਰੇ ਨਾ ਤਲੇਲ ਨਾਲ ਗਿੱਲੇ ਹੋ ਗਏ ਆ। ਦਾਦੂ ਨੂੰ ਪੱਠੇ ਕਾਹਦੇ ਮੈਂ ਚੁਕਾਉਣ ਚਲ ਗਿਆ ਵਾਂ, ਮੁੜ ਕੇ ਰਾਤ ਨੂੰ ਠੰਡ ਲੱਗਣੀ, ਬਦਲ ਹੀ ਲੈਣਾ।
ਮੰਨੂ ਨੂੰ ਤੇਰੀ ਜਾਨ ਦੀ ਲੋੜ ਵੀ ਨਹੀਂ, ਅੱਗੇ ਤੋਂ ਅਜੇ ਹੁਣ ਮਸਾਂ ਜਾਨ ਛਡਾਈ ਤੇਰੇ ਕੋਲੋਂ, ਹੁਣ ਤੇਰੀ ਜਾਨ ਕਰਨੀ ਮੰਨੂ ਨੇ। ਬਾਕੀ ਇਹ ਆ ਪਿਆ ਜਿਹੜਾ ਡਈ ਆ ਨਾ, ਠੰਡ ਲੱਗ ਗਈ ਤੇ ਮੈਂ ਨਹੀਂ ਉਹ ਇਲਾਜ ਲੂਜ ਕਰਾਉਣਾ, ਕਵਲ ਹੀ ਕਰਾਊਗੀ।
ਤੇ ਅੱਗੇ ਵੀ ਕਵਲ ਨੇ ਕਰਾਇਆ ਵਾ, ਅੱਗੇ ਕਿਹਨੇ ਕਰਾਇਆ ਵਾ? ਤੇਰਾ ਇਲਾਜ ਵੀ ਉਹਨੇ ਹੀ ਕਰਾਇਆ ਵਾ, ਮੰਨੂ ਨੇ ਤੇ ਨੀ ਗਾ ਕਰਾਇਆ। ਮੰਨੂ ਤੇ ਇਹੋ ਹੀ ਆ, ਆਂਦੀ ਦਵਾਈ ਦੇ ਦੇ ਤੇ ਇੰਨੇ ਵਿੱਚ ਹੀ ਹੋ ਗਈ, ਮੈਂ ਡੈਡੀ ਬਚਾਤਾ, ਮੈਂ ਸੇਵਾ ਕਰ ਲਈ ਉਹਦੀ।
ਕਵਲ ਦੀ ਦਵਾ ਦਾਰੂ ਨਾਲ ਨਹੀਂ ਬਚਿਆ, ਉਹਦੀ ਵਿਚਾਰੀ ਦੀ ਸੇਵਾ ਨਾਲ ਬਚਿਆ ਵਾ। ਗੱਲਾਂ ਕਰਨ ਡਈ ਬਹੁਤੀਆਂ। ਚਾਹ ਬਣਾ ਦੇ ਘੁੱਟ ਮੈਨੂੰ।
ਜਿਹਨੇ ਹਜ਼ਾਰੇ ਲਾਤੇ ਆ ਉਹਦਾ ਨਾਂ ਨਹੀਂ, ਤੇ ਜਿਹਨੇ ਓਦਾਂ ਹੀ ਦਵਾਈ ਫੜ ਕੇ ਫੜਾਤੀ, ਪਾਣੀ ਘੁੱਟ ਦੇਤਾ, ਉਹਦਾ ਨਾਂ ਹੋ ਗਿਆ। ਇੱਕ ਗੱਲ ਮੇਰੀ ਹੋਰ ਸੁਣ ਲਓ, ਉਹ ਅਗਲੀ ਭਾਂਡੇ ਵੀ ਛੱਡ ਕੇ ਗਈ, ਆਹ ਹੀ ਮੈਨੂੰ ਮਾਂਜਣੇ ਪੈਣ ਡਏ। ਅਜੇ ਮੁੰਡੇ ਦੀਆਂ ਵਰਦੀਆਂ ਧੋਣ ਵਾਲੀਆਂ ਵਾ, ਕਈ ਕੰਮ ਪਏ ਆ। ਤੇ ਉਹ ਗੱਲ ਤੁਸੀਂ ਵੀ ਆਣ ਕੇ ਤੇ ਮੇਰੇ ਦੁਆਲੇ ਹੋ ਗਏ, ਮੇਰੇ ਕੋਲ ਨਹੀਂ ਇੰਨੇ ਸਿਆਪੇ ਹੁੰਦੇ। ਉਹ ਗੱਲ ਹੁਣ ਮੇਰੀ ਉਮਰ ਵਾ, ਮੈਂ ਤੇ ਮਰਨ ਡਈ ਆਪ ਘਰੇ ਕਿੱਦਾਂ ਡਈ ਆ ਘੜੀਆਂ ਕੱਢਣ, ਤੇ ਤੁਸੀਂ ਸੁਨਾਹ ਤੇ ਸੁਨਾਹ ਦੇਈ ਜਾਣ ਡਏ ਹੋ ਆ ਕੇ।
ਮਰੀ ਜਾ ਫੇਰ, ਕਰੀ ਜਾ, ਮੈਨੂੰ ਕਿਹੜਾ ਅਹਿਸਾਨ ਕਰਨ ਡਈ ਆ? ਜਿਹੜੀ ਤੇਰੀ ਸੇਵਾ ਕਰਨ ਡਈ ਆ, ਉਹਦਾ ਕਰ ਗੁਲਾਮ।
ਉਹ ਗੱਲ ਲੈ ਹਰ ਤੇਰਾ ਸਿਆਪਾ ਮੈਨੂੰ ਕਰਨਾ ਹੀ ਪੈਣਾ, ਤੂੰ ਨੀ ਮੇਰੀ ਜਾਨ ਛੱਡਣੀ, ਭਾਵੇਂ ਅੱਡ ਹੋ ਜਾ ਤੇ ਭਾਵੇਂ ਮੈਂ ਜਿੱਦਾਂ ਮਰਜ਼ੀ ਹੋ। ਜੇ ਉਹ ਘੁੱਟ ਚਾਹ ਬਣਾ ਦੂਗੀ ਤੇ ਉਹ ਲਿੱਸੀ ਹੋ ਚੱਲੀ ਆ।
ਉਹਨੇ ਬਣਾ ਕੇ ਦੇਣੀ ਉਹਨੂੰ, ਅੱਥਰੂਆਂ ਦੇ ਘੁੱਟਾਂ ਨਾ ਤੂੰ ਕੱਢਿਆ ਘਰੋਂ।
ਅਜੇ ਮੈਂ ਨਹੀਂ, ਚੁੱਪ ਹੋ ਜਾਓ ਜੇ ਚਾਹ ਪੀਣੀ ਆ। ਜੇ ਨਹੀਂ ਏਦਾਂ ਗੱਲਾਂ ਕਰਨੀਆਂ, ਮੈਂ ਵੀ ਨਹੀਂ ਬਣਾਉਣੀ, ਫਿਰ ਏਦਾਂ ਹੀ ਖਲੋਤੇ ਰਹੋਗੇ। ਲੱਗਦੀ ਠੰਡ ਤੇ ਲੱਗਦੀ ਰਹੇ, ਮੈਂ ਵੀ ਕੰਮ ਕਰਨੀ, ਮੈਨੂੰ ਨਹੀਂ ਲੱਗਣ ਡਈ, ਮੈਂ ਲੋਹੇ ਦੀ ਤੇ ਨਹੀਂ ਬਣੀ।
ਮੈਂ ਤਾਂ ਨਾ ਮਰ ਗਾ ਗਲੋਂ ਲੱਥ, ਤੇਰਾ ਸਿਆਪਾ 24 ਘੰਟੇ ਦਾ ਹਟ ਤੇ ਜਾਵੇ। ਕਿੱਡੀ ਜਾਨ ਖਾਧੀ ਐ ਇਹਨਾਂ। ਬਾਹਰੋਂ ਜੇ ਆਈਦਾ ਤੇ ਆਉਂਦਿਆਂ ਕਹਿ ਕਹਿ ਕਰਨ ਡਹਿ ਪੈਂਦੀ ਆ। ਇੰਨਾ ਔਖਾ ਕੀਤਾ ਇਹਨੇ ਵੀ ਕੋਈ ਗੱਲ ਕਰਨ ਵਾਲੀ ਨਹੀਂ। ਚਾਹ ਤੂੰ ਨਹੀਂ ਬਣਾਉਣੀ, ਤੇਰੇ ਪਹਿਲਿਆਂ ਨੇ ਬਣਾ ਕੇ ਦੇਣੀ ਆ।
ਆਹੋ ਪਾ ਲੈਣਾ ਵਾ, ਇਹ ਗਿੱਲੀ ਲਾਹ ਦੇਣਾ ਵਾ। ਮੁੜ ਕੇ ਰਾਤ ਨੂੰ ਬੁਖਾਰ ਚੜ੍ਹ ਗਿਆ ਗਿੱਲੀ ਨਾਲ ਤੇ ਵਕਤ ਨੂੰ ਫੜੇ ਰਵਾਂਗੇ।
ਵੇ ਇਹ ਕੀ ਕਰਨ ਡਿਆ ਵਾ? ਛੱਡ ਇੱਧਰ। ਅਜੇ ਹੁਣ ਲੀੜੇ ਪਾ ਕੇ ਗਿਆ ਸੀ ਤੇ ਤੈਨੂੰ ਕੀ ਆਖਰ ਆ ਜਾਂਦੀ ਆ? ਮਿੰਟ ਕੁ ਬਾਅਦ ਕੱਪੜੇ ਬਦਲਣ ਡੈ ਪੈਣਾ, ਮਿੰਟ ਕੁ ਬਾਅਦ ਬਦਲਣ ਡੈ ਪੈਣਾ। ਧੋਣੇ ਕਿੰਨੇ ਆ? ਮੈਨੂੰ ਹੀ ਧੋਣੇ ਪੈਣੇ ਆ।
ਮੰਮੀ ਧੋ ਲੈਣਗੇ, ਤੁਸੀਂ ਕੱਲ ਹੀ ਧੋਣੇ ਜੇ।
ਮੰਮੀ ਇੱਥੇ ਕਿੱਥੇ ਆ? ਮੰਮੀ ਤਾਂ ਵਾਂਢੇ ਗਈ ਆ।
ਵਾਂਢੇ ਗਏ ਆ? ਉਹ ਤੇ ਸ਼ਹਿਰ ਗਏ ਸੀ।
ਸ਼ਹਿਰ ਕਿਹੜੇ ਗਏ ਆ? ਮਾਸੀ ਤੇਰੀ ਕੋ ਗਈ ਓ, ਤੈਨੂੰ ਸ਼ਹਿਰ ਦਾ ਬਹਾਨਾ ਮਾਰ ਗਈ ਹੋਣੀ ਆ।
ਮੈਨੂੰ ਲੱਗਾ ਸ਼ਹਿਰ ਗਏ ਹੋਣੇ ਆ, ਮੈਨੂੰ ਦੱਸ ਕੇ ਨਹੀਂ ਗਏ।
ਤੇ ਰਹਿਣ ਦੇ, ਮੇਰੇ ਕੋਲ ਨੀ ਗੇ ਧੁੱਪਣੇ। ਤੇ ਹੁਣ ਘੜੀ ਮੁੜੀ ਲਾਹ ਪਾ ਨਾ, ਹੈ ਹੋਏ ਰੱਖ ਜਿੰਨੇ ਦਿਨ ਨਹੀਂ ਆਉਂਦੀ।
ਉਹ ਦਾਦੀ ਜੀ ਗਿੱਲੇ ਹੋ ਗਏ ਆ, ਦਾਦੂ ਨੂੰ ਪੱਠੇ ਚੁਕਾਉਣ ਗਿਆ ਸੀ।
ਪੱਠੇ ਚੁਕਾਉਣ ਗਿਆ, ਗਿੱਲੇ ਹੋ ਗਏ ਆ? ਉਹ ਜਿਹੜੇ ਦਾਦੂ
ਤਰੇਲ ਤੁਹਾਨੂੰ ਪਤਾ ਕਿੰਨੀ ਹੁੰਦੀ ਪੱਠਿਆਂ 'ਚ।
ਕੋਈ ਗੱਲ ਨਹੀਂ, ਪਾ ਲਾ ਤੂੰ ਉਹੀ, ਆਪੇ ਸੁੱਕ ਜਾਣਗੇ।
ਦਾਦੀ ਬੁਖਾਰ ਚੜ੍ਹ ਜੂ ਮੁੜ ਕੇ।
ਨਹੀਂ ਚੜ੍ਹਦਾ ਬੁਖਾਰ ਤੈਨੂੰ, ਤੈਨੂੰ ਜਿਹੜਾ ਬੁਖਾਰ ਚੜ੍ਹ ਚੱਲਿਆ ਵਾ, ਆਪਣੇ ਕੋਲੋਂ ਹੀ ਬਹਾਨੇ ਬਣਾਉਂਦਾ ਰਹਿਣਾ ਵਾ।
ਉਹ ਮਾਸਾ ਸਾਬਣ ਲੱਗਣਾ ਦਾਦੀ, ਰਹਿਣ ਦੋ, ਧੋ ਦਿਓ।
ਭਰਾਵਾ ਮੇਰੇ ਕੋਲ ਨਹੀਂ ਧੁੱਪਣੇ, ਮੇਰੀਆਂ ਬਾਹਾਂ ਨਹੀਂ ਕੰਮ ਕਰਦੀਆਂ ਇੰਨਾ। ਸਾਬਣ ਦੀ ਤੇ ਕੋਈ ਗੱਲ ਨਹੀਂ ਗੀ, ਫਿਰ ਆਪੇ ਧੋ ਲਈਂ, ਮੇਰੇ ਕੋਲ ਨਹੀਂ ਧੁੱਪਣੇ।
ਕੋਈ ਨਹੀਂ, ਫਿਰ ਜਮਾ ਕਰੀ ਜਾਓ, ਮੰਮੀ ਧੋ ਦੇਣਗੇ ਆਣ ਕੇ।
ਆਹ ਚੰਗੀ ਗੱਲ ਈ, ਮੰਮੀ ਆਂਦੀ ਧੋ ਹੱਡੀ ਆਉਂਦਿਆਂ ਨੂੰ, ਵਰਦੀ ਵੀ ਧੋਵੀਂ ਉਹਦੀ, ਪ੍ਰੈਸ ਕਰਕੇ ਦਵੀਂ। ਤੂੰ ਕਿਹੜਾ ਨਿੱਕਾ ਵਾ, ਕਰ ਲਾ ਹਾਂ, ਨਾਲੇ ਪ੍ਰੈਸ ਕਰ ਲਿਆ ਕਰ ਤੇ ਨਾਲੇ ਧੋ ਲਿਆ ਕਰ, ਛੋਟਾ ਨੀ ਗਾ ਹੁਣ ਤੂੰ।
ਮੈਂ ਨਹੀਂ ਕਦੀ ਦਾਦੀ ਜੀ ਕੀਤੀ ਪ੍ਰੈਸ ਵਰਦੀ।
ਬੜੀ ਸੋਹਣੀ ਗੱਲ ਵਾ, ਕੀਤੀ ਨਹੀਂ ਤੇ ਤੈਨੂੰ ਬਦਲਣੇ ਆਉਂਦੇ ਆ ਵੀ ਮੁੜ ਮੁੜ ਕੇ ਇੱਕ ਲਾਹ ਲਾਂ ਤੇ ਇੱਕ ਪਾ ਲਾਂ ਤੇ ਇੱਕ ਲਾਹ ਲਾਂ। ਪਖੰਡ ਨਾ ਇੰਨੇ ਕਰਿਆ ਕਰ। ਵੇਲੀ ਆਂਦਿਆਂ ਆਂਦਿਆਂ ਚਾੜ੍ਹ ਕੇ ਤੇ ਬਹਿ ਗਿਆ ਵਾ, ਕੋਈ ਹੈ ਇਹਦਾ ਦਿਮਾਗ 'ਚ ਬਹਿੰਦੀ ਗੱਲ?
ਦਾਦੀ ਬਾਹਰ ਵੇਖੀਦੇ ਆ ਮੁੰਡਿਆਂ ਨੂੰ ਟੁਰ, ਉਹ ਧੰਮੂ ਆ, ਕਿੰਨਾ ਘਰ ਤੁਸੀਂ ਜਾਂਦੇ ਆ, ਉਹਨਾਂ ਦੇ ਮੁੰਡੇ ਮਹਿੰਗੀਆਂ ਮਹਿੰਗੀਆਂ ਜੈਕਟਾਂ ਪਾਉਂਦਾ ਆ, ਮੈਨੂੰ ਢਿੱਲੇ ਜਿਹੇ ਲੀੜੇ ਲੈ ਦਿੰਦੇ ਆ, 10 ਸਾਲ ਹੰਢ ਜਾਣ ਤੇ ਉਹ ਇੰਨੇ ਇੰਨੇ ਲੰਮੇ ਬਾਹਾਂ ਲੈ ਦਿੰਦੇ ਆ ਮੈਨੂੰ।
ਮੈਨੂੰ ਇੰਨੀਆਂ ਫੁੱਲੀਆਂ ਨਾ ਪਾ ਤੂੰ, ਫਲਾਨਾ ਮੁੰਡਾ ਏਡੇ ਸੋਹਣੇ ਲੀੜੇ ਪਾਉਂਦਾ ਢਿੰਗੜੇ, ਮੈਂ ਵੇਖੇ ਆ ਲੋਕਾਂ ਦੇ ਲੀੜੇ ਵੀ, ਜਿੱਦਾਂ ਦੇ ਲੋਕੀ ਪਾਉਂਦੇ ਆ, ਤੇਰੇ ਨਾਲੋਂ ਮਹਿੰਗੇ ਨੀ ਗੇ ਲੋਕਾਂ ਦੇ ਲੀੜੇ। ਪਖੰਡ ਕਰ ਰਿਹਾ ਕਰਦਾ।
ਮੈਨੂੰ ਕੀ ਆ, ਤੁਹਾਨੂੰ ਗੱਲਾਂ ਕਰਨੀਆਂ ਵਾ, ਕੰਤੋ ਦੇ ਪੋਤੇ ਨੇ ਕਿੱਦਾਂ ਦੇ ਲੀੜੇ ਪਾਏ ਆ।
ਜਿਹੜਾ ਮੈਨੂੰ ਗੱਲਾਂ ਕਰਦਾ ਨਾ ਤੇ ਤੂੰ ਕਰਨ ਦੇ, ਮੈਨੂੰ ਦੱਸੀ ਆਣ ਕੇ ਵੀ ਫਲਾਨਾ ਗੱਲਾਂ ਕਰਨ ਡਿਆ ਏ, ਤੇ ਮੈਂ ਆਪੇ ਪੁੱਛ ਲੂੰਗੀ।
ਮੈਂ ਫਿਰ ਕਿਉਂ ਦੱਸਣਾ, ਮੈਂ ਕੰਨ ਮੀਟ ਕੇ ਸੁਣੀ ਜਾਣੀਆਂ ਵਾ।
ਸੁਣੀ ਜਾ ਫਿਰ, ਸੁਣੀ ਜਾਣੀਆਂ ਤੇ। ਮੈਂ ਤੈਨੂੰ ਆਖੀ ਜਾਨੀ ਵੀ ਲਾਹ ਦੇ ਲੀੜੇ, ਇਹਦੂ ਗੱਲੋਂ ਤੇ ਸਿਆਪਾ ਮੇਰੇ ਭਾ ਦਾ ਪਾ ਗਈ ਆ। ਤੂੰ ਨਾਲ ਹੀ ਚੱਲ ਜਾਂਦਾ ਤੇ ਨਾਲ ਹੀ ਉਹ ਲੈ ਜਾਂਦੀ। ਮੈਂ ਐਵੇਂ ਕਹਿ ਤਾ ਵੀ ਹਾਂ ਹਾਂ, ਮੈਂ ਧੋ ਦੂੰਗੀ, ਮੈਂ ਕਰ ਦੂੰਗੀ।
ਮੈਂ ਨਹੀਂ ਉਹਨਾਂ ਪਿੰਡ ਜਾਣਾ, ਮੈਨੂੰ ਤਾਂ ਅੱਗੇ ਨਹੀਂ ਉਹਨਾਂ ਪਿੰਡ ਸਹੀ ਲੱਗਦਾ, ਕੋਈ ਉੱਥੇ ਹੈਗਾ ਨਹੀਂ ਕੋਈ ਖੇਡਣ ਵਾਲਾ, ਮੈਂ ਉੱਥੇ ਕੀ ਕਰਨਾ ਜਾ ਕੇ ਇਕੱਲੇ ਜਾ।
ਆਹ ਲੋਕੀ ਮਾਮੀਆਂ ਮਾਸੀਆਂ ਦੇ ਪਿੰਡ ਨੱਠ ਨੱਠ ਜਾਂਦੇ ਆ, ਤੇ ਉਹ ਆਂਦਾ ਮੈਂ ਨਹੀਂ ਉੱਥੇ ਜਾਣਾ। ਹੋਰ ਕਿੱਥੇ ਜਾਣਾ ਤੁਸੀਂ ਜੇ ਉੱਥੇ ਨਹੀਂ ਜਾਣਾ? ਨਾਨਕੇ ਤੁਹਾਡੇ ਹੈ ਨੀ ਗੇ, ਹੋਰ ਕਿੱਥੇ ਜਾਣਾ ਵਾ? ਮੈਨੂੰ ਵੀ ਦੱਸ ਲਾ ਨਾ।
ਮੈਂ ਨੀ ਕਿਤੇ ਵੀ ਜਾਣਾ।
ਤੁਸੀਂ ਨੀ ਕਿਤੇ ਵੜਦੇ। ਹੁਣ ਭੂਆ ਦੇ ਪ੍ਰੋਗਰਾਮ ਆਇਆ ਵਾ, ਆ ਉਦਣ ਨੂੰ ਵੀ ਲੀੜੇ ਪਾਉਣੇ ਪੈਣੇ ਆ, ਤੇ ਮੈਂ ਨੀ ਵੀ ਲਾਹ ਕੇ ਤੇ ਰੱਖ ਲਾ, ਸਾਡੇ ਕੋਲ ਨੀ ਹੋਰ ਆਉਣੇ।
ਸ਼ਾਮਾਂ ਹੀ ਪੈ ਗਈਆਂ ਵਾ, ਮਾਤਾ ਆਂਦੀ ਵੀ ਸੀ ਵੀ ਟਾਈਮ ਨਾਲ ਚੱਲ ਜਾ। ਚਾਬੀ ਸ਼ਾਇਦ ਇਹਨਾਂ ਘਰ ਫੜਾ ਗਏ ਹੁਣ ਭੈਣ ਹੋਣੀ, ਪੁੱਛਾਂ ਭਲਾ। ਦੀਦੀ।
ਆ ਜਾਓ ਭੈਣ ਜੀ, ਘਰੇ ਆ।
ਸਤਿ ਸ਼੍ਰੀ ਅਕਾਲ ਦੀਦੀ।
ਹੋਰ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਦੱਸੋ ਠੀਕ ਠਾਕ ਜੇ?
ਹਾਂ ਠੀਕ ਠਾਕ ਜੇ, ਬਹਿ ਜਾਓ, ਪਾਣੀ ਲਿਆਵਾਂ?
ਨਹੀਂ ਨਹੀਂ, ਬਹਿ ਜਾਓ ਦੀਦੀ, ਪਾਣੀ ਨਹੀਂ ਪੀਣਾ ਵੀ।
ਚੱਲ ਮੈਂ ਚਾਹ ਹੀ ਘੁੱਟ ਬਣਾ ਲੈਣੀ ਆ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਬਹੁ ਮੈਂ ਤੁਹਾਡੇ ਵੱਲ ਹੀ ਆਈ ਸੀ।
ਹਾਂ।
ਭੈਣ ਦੇ ਘਰ ਦੀ ਮੈਂ ਕਿਹਾ ਚਾਬੀ ਤੁਹਾਡੇ ਵੱਲ ਵਾ ਤੇ ਉਹ ਚਾਹੀਦੀ ਸੀ।
ਤੇ ਭੈਣ ਜੀ ਤੇ ਚਾਬੀ ਤੇ ਹੈਗੀ ਸਾਡੇ ਕੋਲ ਹੀ ਆ, ਤੇ ਓਦਾਂ ਤੇ ਜ਼ਿਆਦਾ ਠੀਕ ਨਹੀਂ ਆ ਖੜੀ ਤੇ ਓਦਾਂ ਹੈਗੀ ਆ।
ਹਾਂਜੀ। ਨਹੀਂ ਖੜੀ, ਇਲਾਜ ਤੇ ਚਲੋ ਬਥੇਰਾ ਕਰਾਉਣ ਡੇ, ਆਪਣੀ ਵਾਹ ਪੂਰੀ ਲਾਉਣ ਡੇ, ਪਰ ਡਾਕਟਰਾਂ ਨੇ ਕਿਹਾ ਵਾ ਵੀ ਸੇਵਾ ਹੀ ਆ।
ਹਾਂਜੀ। ਹਾਂਜੀ।
ਨਿਆਣੇ ਵੀ ਬਾਹਰੋਂ ਆ ਗਏ ਆ ਤੇ ਆਖਣ ਡੇ ਸੀ ਵੀ ਘਰ ਜਾ ਵੀ ਤੇ ਰੋਟੀ ਪਾਣੀ ਬਣਾ ਕੇ ਤੇ ਹੋਸਪਿਟਲ ਲੈ ਕੇ ਆ।
ਹਾਂਜੀ।
ਤੇ ਮੈਂ ਕਿਹਾ ਚੱਲ ਜਾਂਦੀ ਆ, ਚਾਬੀ ਦੱਸਿਆ ਸੀ ਵੀ ਤੁਹਾਡੇ ਵੱਲ, ਮੈਂ ਫੜ ਲੈਣੀ।
ਹਾਂ, ਚਾਬੀ ਤੇ ਬਾਊ ਹੈਗੀ ਆ, ਤੇ ਫਿਰ ਹੁਣ ਕਿੱਦਾਂ ਵਾ, ਜ਼ਿਆਦਾ ਠੀਕ ਨਹੀਂ ਆ ਉਹ। ਤੇ ਹੁਣ ਅਸੀਂ ਆਖਣ ਡੇ ਵੀ ਫੋਨ ਆਵੇ ਤੇ ਫੇਰ ਹੀ ਪਤਾ ਲੱਗੇ ਹਨਾ।
ਅਸੀਂ ਤੇ ਨਹੀਂ, ਫੋਨ ਤੇ ਆਉਂਦਾ ਰਹਿੰਦਾ ਵਾ, ਫੋਨ ਤੇ ਘੜੀ ਘੜੀ ਆਉਣ ਡਿਆ ਵਾ, ਸਾਡੀ ਵੀ ਇੱਥੇ ਜਾਨ ਸੁੱਕਣੇ ਪਈ ਆ।
ਤਾਂ ਹਾਂ। ਹਾਂਜੀ।
ਅਸੀਂ ਤਾਂ ਆਨੇ ਮਹਾਰਾਜ ਤੰਦਰੁਸਤੀ ਦੇ ਉਹਨੂੰ, ਆਪਣੇ ਬੱਚਿਆਂ ਦੇ ਵਿੱਚ ਨਵੀਂ ਨਰੋਈ ਘਰ ਆਵੇ।
ਹਾਂ। ਹਾਂਜੀ, ਚਲੋ ਹਨਾ ਬੱਚੇ ਵੀ ਵੇਖਣ ਡਏ ਆ ਵੀ ਸਾਡੀ ਮੰਮਾ ਹੁਣ ਠੀਕ ਵਾ ਜਾਂ ਕਿੱਦਾਂ ਵਾ ਹਨਾ। ਹੁਣ ਤਾਂ
ਨਾਲੇ ਦੀਦੀ ਤੁਹਾਨੂੰ ਪਤਾ ਵਾ ਆਪਣੇ ਮਾਂ ਪਿਓ ਤੋਂ ਬਗੈਰ ਕੋਈ ਨੀ ਜੇ ਪੁੱਛਦਾ ਵੀ।
ਹਾਂ, ਉਹ ਘੜੀ ਨੀ ਲੰਘਦੀ, ਘਰਾਂ ਦੇ ਕੰਮ ਹੀ ਨੀ ਮੁੱਕਦੇ ਨਾਲੇ ਹਨਾ।
ਹਾਂਜੀ।
ਹੁਣ ਇਹ ਵਿਚਾਰਾ ਠੀਕ ਹੋ ਜੇ ਵਿਚਾਰੀ ਤੇ ਚੱਲ ਆਪਣੇ ਘਰ ਆਵੇ। ਸਨ
ਮੈਂ ਤੇ ਆਨੀ ਕਿਤੇ ਰਾਤੋਂ ਦਿਨ ਨਾ ਚੜੇ ਤੇ ਮੇਰੀ ਭੈਣ ਠੀਕ ਹੋ ਕੇ ਆਵੇ, ਅਸੀਂ ਤੇ ਇੱਕ ਦੂਜੇ ਦਾ ਸਹਾਰਾ ਵਾਂ।
ਹਾਂ। ਨਹੀਂ ਬਾਊ ਅੱਜ ਹੋ ਜੂ ਠੀਕ ਹੋ ਜੂ। ਹਾਂ, ਹੁੰਦਾ ਹੀ ਆ ਕਿ ਫਿਕਰ ਤਾਂ ਬਥੇਰਾ ਹੁੰਦਾ ਵਾ ਵੀ ਆਪਣਾ ਭੈਣ ਭਰਾ ਚੱਲ ਠੀਕ ਹੋਇਆ ਆਪਣੇ ਘਰੀ ਆਵੇ।
ਹਾਂਜੀ।
ਸਰਨਜੀਤ, ਚਾਬੀ ਲਿਆ ਪੁੱਤ।
ਦਿਨ ਮੂੰਹ ਆਇਆ ਵਾ, ਲੋਕੀ ਮਾਰ ਆਪੋ ਆਪਣੇ ਕੰਮ ਕਰਨ ਡਏ, ਕਿੰਨਾ ਸੋਹਣਾ ਪੋਚਾ ਫੇਰਿਆ।
ਹੋਰ ਹੁੰਦਾ ਹੀ ਆ ਕਿ ਦਿਨ ਤਿਉਹਾਰ ਤਾਂ ਸਾਰਿਆਂ ਨੂੰ ਹੁੰਦਾ ਵੀ ਆਪਾਂ ਆਪਣੇ ਘਰੇ ਆਵੇ।
ਹਾਂਜੀ, ਚੰਗਾ ਫਿਰ ਦੀਦੀ।
ਤੇ ਹੁਣ ਤੇਰੇ ਭਰਜਾਈ ਭਰਾ ਵੀ ਉੱਥੇ ਆਏ ਆ ਭੈਣ ਜੀ?
ਪਤਾ ਨਹੀਂ ਆਏ ਕਿ ਨਹੀਂ ਆਏ, ਪਤਾ ਲੈ ਕੇ ਸ਼ਾਇਦ ਚਲ ਗਏ ਹੁਣ, ਮੈਂ ਨੀ ਹਜੇ ਪੁੱਛਿਆ, ਕੋ ਹੋੜਨ ਸੁੱਝਣ ਹੀ ਨੀ ਡਈ।
ਹਾਂ, ਪਤਾ ਨਹੀਂ ਲੱਗਦਾ ਕਿੱਦਾਂ ਖੇਖਣਾ ਕਰਨ ਡਈ, ਜਿੱਦਾਂ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਹੈ। ਸਾਨੂੰ ਨੀ ਪਤਾ ਤੇ ਤੁਸੀਂ ਕੀ ਕਰ ਆਈਆਂ ਜੇ, ਪੈਲੀ ਬੰਨਾ ਸਭ ਕੁ ਵੇਚ ਵੂਚ ਕੇ ਤੇ ਲੈ ਆਈਆਂ ਵਾ, ਤੇ ਇੱਥੇ ਆ ਕੇ ਆਖਦੀਆਂ ਕਿਸੇ ਨੂੰ ਪਤਾ ਹੀ ਨਹੀਂ, ਸਭ ਕੁ ਪਤਾ ਵਾ ਇੱਥੇ।